ਅਮਰitsar ਦੇ ਪੁਲਿਸ ਕਮਿਸ਼ਨਰ ਵੱਜੋਂ ਗੁਰਪ੍ਰੀਤ ਸਿੰਘ ਭੁੱਲਰ ਨੇ ਅੱਜ ਆਪਣਾ ਅਹੁਦਾ ਸੰਭਾਲਿਆ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਅਮਰitsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਉਹ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਨ ਕਿ ਉਨ੍ਹਾਂ ਨੂੰ ਦੁਬਾਰਾ ਗੁਰੂ ਨਗਰੀ ਅਮਰitsar ਦੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਉਨ੍ਹਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਨਾਂ ਦਾ ਬਹੁਤ ਧੰਨਵਾਦ ਕਰਦੇ ਹਨ ਕਿ ਜਿਨ੍ਹਾਂ ਨੇ ਉਨ੍ਹਾਂ ਨੂੰ ਗੁਰੂ ਨਗਰੀ ਅਮਰitsar ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਉਨ੍ਹਾਂ ਕਿਹਾ ਕਿ ਪੰਜਾਬ ਗੈਂਗਸਟਰ ਤੇ ਨਸ਼ਾ ਖਤਮ ਕਰਨ ਲਈ ਪੰਜਾਬ ਪੁਲਿਸ ਵਚਨਬੱਧ ਹੈ ਪੁਲਿਸ ਆਪਣਾ ਕੰਮ ਲਗਾਤਾਰ ਕਰ ਰਹੀ ਹੈ ਉਨ੍ਹਾਂ ਕਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਰਕਰਾਰ ਰੱਖਿਆ ਜਾਵੇਗਾ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਲੋਕਾਂ ਲਈ ਪੁਲਿਸ ਸੇਵਾਦਾਰਾਂ ਬਣ ਕੇ ਹੀ ਕੰਮ ਕਰਨਗੇ ਕਿਸੇ ਵੀ ਆਮ ਨਾਗਰਿਕ ਨੂੰ ਪੁਲਿਸ ਕੋਲੋਂ ਡਰਨ ਦੀ ਲੋੜ ਨਹੀਂ ਮਦਦ ਲਈ ਹਮੇਸ਼ਾ ਪੁਲਿਸ ਹਾਜ਼ਰ ਹੈ ਤੇ ਅੰਮ੍ਰਿਤਸਰ ਦੇ ਲੋਕਾਂ ਲਈ ਪੁਲਿਸ ਪੂਰੀ ਜ਼ਿੰਮੇਵਾਰੀ ਨਾਲ ਸੁਰੱਖਿਆ ਕਰੇਗੀ ਉਨਾ ਵੀ ਇਸ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿਖੇ ਦੁਆਰਾ ਮੌਕਾ ਮਿਲਿਆ ਸਾਡੇ ਮਾਨਜੋਤ ਸਿੰਘ ਸਾਹਿਬ ਅਤੇ ਜੁਜੀ ਸਾਹਿਬ ਦੇ ਬੜੇ ਕਲੀਅਰ ਡਾਇਰੈਕਸ਼ਨਸ ਨੇ ਤੁਹਾਨੂੰ ਪਤਾ ਹੈ ਕਿ ਗੈਂਗਸਟਰ ਕਲਚਰ ਨੂੰ ਖਤਮ ਕਰਨਾ ਹੈ ਡਰੱਗਸ ਖਤਮ ਕਰਨੀਆਂ ਹੈ ਔਰ ਇਸ ਡਰਾਈਵ ਦੇ ਵਿੱਚ ਇਨਫਰਸਟ ਦੇ ਕੇ ਰੱਖਣਾ ਜਿਹੜੀਆਂ ਪ੍ਰਾਇੋਰਟੀ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਪਤਾ ਹੈ ਕਿ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕਰਾਈਮ ਪੁਲਿਸ ਦਾ ਸਭ ਤੋਂ ਅਹਿਮ ਜਿਹੜਾ ਸਾਡਾ ਰੋਲ ਹੈ ਔਰ ਸਾਡਾ ਜੋ ਏਮ ਹੈ ਉਹ ਇਹ ਹੈ ਕ੍ਰਾਈਮ ਨੂੰ ਰੋਕਣਾ ਜੇ ਹੋ ਗਿਆ ਤੋ ਨੂੰ ਡਿਟੈਕਟ ਕਰਨਾ ਉੱਤੇ ਸਖਤ ਪਹਿਰਾ ਅਸੀਂ ਦੇਵਾਂਗੇ ਅੱਜ ਅਫਸਰਾਂ ਨਾਲ ਮੀਟਿੰਗ ਰੱਖੀ ਹੈ ਹੁਣ 4:30 ਵਜੇ ਐਂਡ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਅਡੌਪਟ ਕਰਾਂਗੇ ਇਸ ਤੇ ਕਿਉਂਕਿ ਪੰਜਾਬ ਪੁਲਿਸ ਦਾ ਬੜਾ ਵੱਡਾ ਇਤਿਹਾਸ ਹੈ ਔਰ ਗੁਰੂ ਨਗਰੀ ਦੇ ਵਿੱਚ ਅਸੀਂ ਸਾਰੇ ਲੋਕ ਬਾਹਰੋਂ ਵੀ ਆਉਂਦੇ ਆ ਤੇ ਉਹਦੇ ਵਾਸਤੇ ਜੇ ਬੈਸਟ ਅਰੇਂਜਮੈਂਟਸ ਟ੍ਰੈਫਿਕ ਦੇ ਤੇ ਉਹ ਜਿਹੜੀ ਪੁਲਿਸ ਦੀ ਵਿਜ਼ਿਬਿਲਟੀ ਹੈ ਉਹਨੂੰ ਖਾਸ ਧਿਆਨ ਦਿੱਤਾ ਜਾਏਗਾ ਪਬਲਿਕ ਦੀ ਜਿਹੜੀ ਗ੍ਰੀਵੈਂਸਸ ਨੇ ਉਹ ਪਹਿਲਾਂ ਹੀ ਪ੍ਰਾਇੋਰਟੀ ਇੱਕ ਪਬਲਿਕ ਸਰਵੰਟ ਵਾਸਤੇ ਹੁੰਦੀ ਹੈ ਉਹਨੂੰ ਪਹਿਲਾਂ ਹੀ ਇਮੀਅਤ ਮੈਂ ਦਿੰਦਾ ਰਿਹਾ ਹਾਂ ਤੇ ਹੁਣ ਫੇਰ ਸਾਡੇ ਆਫਸਰ ਵੀ ਨਾਲ ਇਸ ਗੱਲ ਬਾਰੇ ਬੜੇ ਸੈਂਸਿਟਿਵ ਨੇ ਅਜੇਨਾਂ ਨੂੰ ਇਹ ਹੀ ਡਾਇਰੈਕਸ਼ਨ ਵੀ ਦਿੱਤੀ ਜਾਏਗੀ ਸਾਰਿਆਂ ਨੂੰ ਕਿ ਅਸੀਂ ਪਬਲਿਕ ਸਰਵੰਟ ਬਣ ਕੇ ਕੰਮ ਕਰਨਾ ਹੈ ਰਵਾਸ਼ ਆਦਮੀ ਨੂੰ ਡਰ ਹੋਵੇ ਪੁਲਿਸ ਦਾ ਤੇ ਕਾਨੂੰਨ ਦਾ شریف ਆਦਮੀ ਆਪਣਾ ਦੋਸਤ ਸੰਭਲੇ ਮਹਿਲਾਵਾਂ ਦੀ ਸਕਿਉਰਿਟੀ ਹੈ ਹੋਰ ਸਮਝੀਆਂ ਗ੍ਰਿਵੈਂਸਸ ਨੇ ਅੱਜਕੱਲ ਬਹੁਤ ਜ਼ਿਆਦਾ ਔਮੇਨ ਰਿਲੇਟਿਡ ਕ੍ਰਾਈਮ ਜਾਂ ਔਮੇਨ ਰਿਲੇਟਿਡ ਜਿਹੜੀ ਹਨ ਕੰਪਲੇਨਟ ਔਮੇਨ ਨੇ ਕੰਪਲੇਂਟਸ ਹੁੰਦੀਆਂ ਔਮੇਨ ਜਿਹੜਾ ਸਾਡੀ ਹੈਲਪਲਾਈਨ ਹੈ ਜਾਂ ਹੋਰ ਚੀਜ਼ਾਂ ਨੇ ਉਹਨਾਂ ਨੂੰ ਰਾਇਟਾਈਜ਼ ਕਰਨਾ ਹੈ ਇਸ ਤੋਂ ਇਲਾਵਾ ਵੈਲਫੇਅਰ ਜਿਹੜਾ ਪੁਲਿਸ ਦਾ ਉਹ ਆਰਡਰਲੀ ਰੂਮ ਜਾਂ ਜਿਹੜੀ ਸਾਡੀ ਸਿਸਟਮਸ ਨੇ ਉਹਨਾਂ ਦੇ ਅਸੀਂ ਬਣਾਵਾਂਗੇ ਸੋ ਦੈਟ ਪੁਲਿਸ ਨਾਲ ਜਿਹੜੇ ਸਾਡੇ ਲੋਅਰ ਲੈਵਲ ਨਾਲ ਸਾਡਾ ਕਨੈਕਟ ਰਵੇ ਇਸ ਤੋਂ ਇਲਾਵਾ ਜਿਹੜੇ ਵਿਜ਼ਿਟ ਮੈਂ ਵੀ ਕਰੂੰਗਾ ਸਾਰੇ ਸੀਨੀਅਰ ਅਫਸਰ ਵੀ ਅਸੀਂ ਥਾਣਿਆਂ ਦਾ ਕਿਉਂਕਿ ਸਾਡੀ ਬੇਸਿਕ ਜਿਹੜੀ ਚੌਕੀਆਂ ਜਾਂ ਥਾਣੇ ਨੇ ਉੱਥੇ ਜਾ ਕੇ ਮੁਲਾਜ਼ਮਾਂ ਨੂੰ ਮਿਲ ਕੇ ਔਨ ਰੋਡ ਤੁਹਾਨੂੰ ਜ਼ਿਆਦਾ ਪੁਲਿਸ ਮਤਲਬ ਦਿਖੇਗੀ ਜੋ ਸਾਡਾ मेरा इंडाइवर है और जो आम स्ट्रीट क्राइम जिन्होंने कहने वनूँ प्रायरटाइज करके उन्होंने असी ना और उस सख्तों सख्त एक्शन वो लिया जाएगा और ये मैं सारी पब्लिक भी थोड़े तो राय अपील करा कि पुलिस तो थोड़ी हमदर्द दोस्त है सबू इंफोमेसन जरूर दो ਡਰਗ ਬਾਰੇ ਕ੍ਰਾਈਮ ਬਾਰੇ ਜਾਂ ਕੋਈ ਵੀ ਹੈਪਨਿੰਗ ਬਾਰੇ ਕਿਉਂਕਿ ਇਨਫੋਰਮੇਸ਼ਨ ਨਾਲ ਹੀ ਪੁਲਿਸ ਸਿਸਟਮ ਵਰਲਡ-ਓਵਰ ਚੱਲਦਾ ਪਬਲਿਕ ਹੀ ਕੰਮ ਤੇ ਅੱਖਾਂ ਨੇ ਸਾਡੀਆਂ